ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ, ਚੜ੍ਹਦੀ ਕਲਾ 'ਚ। ਤੇ ਮਨਕੀਰਤ ਨੂੰ ਅੱਜ ਆਪਾਂ ਕੁੱਟਾਂਗੇ ਥੋੜ੍ਹਾ ਥੋੜ੍ਹਾ। ਕੁੱਟੀਏ?
ਹਾਂ।
ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕੁੱਟਾਂਗੇ ਕਿਉਂਕਿ ਇਹ ਸ਼ੈਤਾਨੀ ਬਹੁਤ ਜ਼ਿਆਦਾ ਕਰਨ ਲੱਗ ਪਿਆ ਏ। ਤੇ ਮੰਮੀ ਡੇ ਆ ਪਿੱਛੇ ਲਸਣ ਗੋਡਣ। ਕਿੱਥੇ ਗਏ ਮੰਮੀ? ਉਹ ਹਾਂ, ਲੱਭ ਗਏ। ਤੇ ਬੈਕ ਕੈਮਰਾ ਕਰਕੇ ਵਿਖਾਉਂਦੇ ਆਹ ਨਾ ਮੂਲੀਆਂ ਦੇ ਪੱਤੇ ਨਾ ਜ਼ਿਆਦਾ ਵੱਡੇ ਹੋ ਗਏ ਤੇ ਦੂਜੀ ਮੇਥੀ ਮੂਥੀ ਦੇ ਨਾ ਆਲੇ ਦੁਆਲੇ ਸਾਰੇ ਹੋ ਗਏ ਸੀ। ਮੰਮੀ ਨੇ ਉਹ ਵੀ ਵੱਢ ਤੇ ਆ। ਮਨਕੀਰਤ ਚਲ ਗਿਆ ਚੀਜੀ ਲੈਣ, ਸਾਹਮਣੇ ਹਵੇਲੀ ਵਾਲਿਆਂ ਦੇ ਮੁੰਡੇ ਨਾਲ ਚੀਜੀ ਲੈਣ ਚਲ ਗਿਆ। ਤੇ ਆਹ ਵੱਢਤੀ ਆ ਮੰਮੀ ਨੇ, ਪੱਤੇ ਵੱਢ ਤੇ ਲਾਗੋਂ। ਮੈਂ ਗਾਂਹ ਹੋ ਕੇ ਆਹ ਪੱਤੇ ਵੱਢ ਤੇ ਆ ਨਾ, ਇਹਦੇ ਲਾਗੇ ਲਾਗੇ ਸਾਰੀ ਇਹ ਮੇਥੀ ਜਿਹੀ ਖਰਾਬ ਕਰਨ ਡੇ ਸੀ। ਧਨੀਆ, ਪਾਲਕ ਹੋਈ ਅੱਗੇ ਨਾਲੋਂ ਹੈ ਨਾ ਹੁਣ।
ਧੁੱਪ ਪੈ ਗਈ ਉਹ ਨਾ।
ਉਹ ਨਾ ਆਹ ਪਰਾਲੀ ਕਰਕੇ ਨਾ ਕੋਈ ਚੀਜ਼ ਹੋਣ ਹੀ ਨਹੀਂ ਡਈ। ਹੁਣ ਇੱਥੋਂ ਲਾਗੋਂ ਡੱਗੇ ਚੁੱਕੇ ਸਾਰੇ ਤੇ ਥੋੜ੍ਹੀ ਥੋੜ੍ਹੀ ਹੋ ਗਈ ਤਾਂ ਹੁਣ। ਆਹ ਆਲੂ ਵੀ ਵੱਢ ਦੋ ਥੋੜ੍ਹੇ ਥੋੜ੍ਹੇ ਤੋਂ।
ਭੈਣਾ ਵੱਡੇ ਆ ਹੁਣ, ਉਧਰੋਂ ਵੱਢ ਤੇ ਇੱਧਰ ਵੀ ਵੱਢਦੀ ਆ ਹਜੇ।
ਆ ਇੱਧਰ ਵੀ ਆਲੂ ਹੀ ਥੋੜ੍ਹੇ, ਇੱਥੇ ਉਹ ਵੱਢੇ ਆ।
ਗੰਦ ਨੇ। ਮੈਂ ਮੁੜ ਕੇ ਨਹੀਂ।
ਮੂਲੀਆਂ ਐਰਕਾਂ ਆਪਣੀਆਂ ਇੰਨੀਆਂ ਮੋਟੀਆਂ ਹੋਈਆਂ ਨਹੀਂ, ਨਹੀਂ ਤੇ ਇੰਨੀਆਂ ਸੋਹਣੀਆਂ ਮੂਲੀਆਂ ਹੁੰਦੀਆਂ ਵਾ। ਬੀ ਨਹੀਂ ਸਹੀ ਹੈਗਾ।
ਲੋਕਾਂ ਨੇ ਮਗਰੋਂ ਲਾ ਕੇ ਪੁੱਟ ਲਈਆਂ। ਅਸੀਂ ਲਾਈਆਂ ਵੀ ਸਾਰਿਆਂ ਤੋਂ ਪਹਿਲਾਂ।
ਲਸਣ ਸਾਡਾ ਗੋਡਣ ਵਾਲਾ ਹੋਇਆ ਵਾ। ਉਹ ਆਪਾਂ ਨਾ ਉਹ ਬਣਾਈ ਸੀ ਲੋਹੇ ਦੀ ਇੱਕ ਕੁੰਡੀ ਲਸਣ ਗੋਡਣ ਵਾਸਤੇ, ਉਹ ਸਾਡੀ ਲੱਭਣ <coughs> ਨਹੀਂ ਡਈ। ਤੇ ਇਹ ਕਰਕੇ ਨਾ ਵਿੱਚ ਗੰਦ ਬੜਾ ਹੋ ਗਿਆ। ਕਰਾਂਗੇ ਇਹਨੂੰ ਸਾਫ਼ ਹੌਲੀ ਹੌਲੀ। ਆਹ ਰਹਿ ਗਏ ਮੂਲੀਆਂ ਦੇ ਪੱਤੇ ਇੱਧਰੋਂ।
ਕੋਈ ਨਹੀਂ, ਸੱਜੇ ਸੱਜੇ ਵੀ ਵੱਢੂਗੀ ਇੱਕੋ ਵਾਰੀ। ਸਾਰਾ ਕੁਝ ਨਹੀਂ ਹੋਣ ਡਿਆ। ਜਿੰਨਾ ਕੁ ਥੋੜ੍ਹਾ ਥੋੜ੍ਹਾ ਕਰੀ ਜਾਂਦੇ ਹਾਂ। ਕੋਈ ਅੱਜ ਸਾਫ਼ ਕਰ ਲਾਂਗੇ, ਕੋਈ ਕੱਲ੍ਹ ਕਰ ਲਾਂਗੇ। ਗੰਦ ਬਹੁਤ ਜ਼ਿਆਦਾ ਹੋ ਗਿਆ ਵਿੱਚ। ਮੁੜ ਕੇ ਹੋ ਜਾਣਾ ਲਸਣ ਨੇ ਵੱਡਾ, ਫਿਰ ਗੰਦ ਨਿਕਲਣਾ ਨਹੀਂ ਆ।
ਆ ਇਹਨਾਂ ਦੇ ਬੈਂਗਣ ਲੱਗੇ ਮੰਮੀ। ਉਹ ਹੜ੍ਹ ਕਰਕੇ ਤੇੜ ਪਈ ਸੀ ਇੱਕ। ਆਲੂ ਹੋਏ ਹੋਣਗੇ ਮੰਮੀ, ਆ ਵੀ ਨਿੱਕੇ ਨਿੱਕੇ ਨਿਕਲੇ ਆਲੂ ਬਾਹਰ।
ਇਹ ਨਿੱਕੇ ਹੀ ਆ ਨਾ, ਵੱਡੇ ਨਹੀਂ ਨਾ ਹੋਏ।
ਪੁੱਟਿਆ ਕੋਈ ਇੱਕ ਅੱਧਾ?
ਥੋੜ੍ਹਾ ਉਤਰੇ ਹੀ ਪੁੱਟੇ ਪੱਟੇ ਗਏ ਆ ਨਾਲ।
ਨਿੱਕੇ ਨਿੱਕੇ ਆਲੂ। ਇਹਨੂੰ ਐਂ ਕਰੋ ਤੇ ਇਹਨਾਂ ਦੀ ਛਿੱਲ ਲੱਥ ਜਾਂਦੀ ਹੈ।
ਹੁਣ ਹੋਣੀ ਆ, ਮੈਂ ਕਿਹਾ ਗੰਦ ਨਿਕਲ ਜੇ, ਲਸਣ ਅੱਗੇ ਵੱਡਾ ਹੋ ਗਿਆ।
ਇੱਕ ਪੁੱਟ ਕੇ ਵੇਖਾਂ ਬੂਟਾ?
ਆਹ ਵੇ ਅੱਗੇ ਵੀ ਤੇ ਪੁੱਟੇ ਈ ਆ, ਹੈ ਨਹੀਂ ਥੱਲੇ ਕੱਖ ਵੀ।
ਨਿੱਕੇ ਨਿੱਕੇ ਬਹੁਤੇ ਨਾ।
ਨਿੱਕੇ ਨਿੱਕੇ ਪੈਣ ਡਏ, ਨਾ ਪੁੱਟ।
ਉਹ।
ਆਵੇ ਪੈਣ ਤੇ ਡਏ ਆ, ਨਿਕਲ ਆਉਣਗੇ ਕਿਤੇ।
ਜ਼ਿਆਦਾ ਨਹੀਂ ਤੇ 4-5 ਕਿਲੋ ਤੇ ਨਿਕਲਣ ਲਗਾ ਈ ਨਾ।
ਨਿਕਲਣਗੇ, ਅਜੇ ਨਾ ਟਾਈਮ ਨਹੀਂ ਹੈਗਾ ਪੁੱਟਣ ਦਾ, ਲਾਏ ਪਛੇਤਰੇ ਨੇ। ਇਹ ਨਿੱਕੇ ਨਿੱਕੇ।
ਇਹ ਸਾਡੇ ਉਗ ਗਏ ਆਵੇ ਸਲਗਮ।
ਨਿੱਕਾ ਰੰਗ ਤੇ ਪੁੱਟ।
ਅੱਜ ਬਣਾ ਲਈਏ ਫਿਰ, ਗੋਂਗਲੂ ਬਣਾ ਲੈਨੇ ਸਲਗਮ ਸਿੰਘ ਘੋਟੇ ਵਾਲੇ, ਨਾਲ ਬਣਾਵਾਂਗੇ ਜਵਾਰ ਦੀਆਂ ਰੋਟੀਆਂ। ਇਹ ਇੱਥੇ ਰੱਖ ਦਈਏ।
ਗੰਦ ਈ ਬੜਾ ਹੋ ਗਿਆ ਤੇ ਕਰਨਾ ਤੇ ਕੀ। ਹੁਣ ਮੈਂ ਕਿਹਾ ਹੁਣ ਹੋਣੀ ਨਿਕਲ ਗਿਆ।
ਆਹ ਪਹਿਲਾਂ ਆਪਾਂ ਇੱਥੇ ਮਿਰਚਾਂ ਲਾਈਆਂ ਸੀ ਨਾ ਤੇ ਉਹ ਉੱਗ ਗਈਆਂ ਵਿੱਚ। ਮੰਮੀ, ਕਿੰਨੀਆਂ ਆਈਆਂ ਸਗੋਂ ਨਾ ਇਹਨਾਂ ਨੂੰ ਵੱਖਰੀਆਂ ਵੱਖਰੀਆਂ ਕਰ ਦੇਣੀਆਂ।
ਕਿੱਥੇ ਜੇ ਇਹਨਾਂ ਕੋਈ ਲਾਉਣ ਦਾ ਕੋਈ ਫਾਇਦਾ ਨਹੀਂ।
ਨਹੀਂ। ਕਰੇਲੇ ਦੀ ਵੱਲ ਨੂੰ ਲੱਗਾ ਵਾ। ਇਹ ਸਾਰੇ ਨਾ ਇਹਦੇ ਕਰਕੇ, ਪਰਾਲੀ ਕਰਕੇ ਕੁਛ ਲੱਗਾ ਈ ਨਹੀਂ ਇਹਨਾਂ ਨੂੰ। ਨਹੀਂ, ਕੁਛ ਨਹੀਂ ਲੱਗਾ। ਵੱਲ ਈ ਵੱਲ ਆ। ਮੇਰੇ ਵਾਸਤੇ ਨਹੀਂ ਲੈ ਕੇ ਆਇਆ? ਕੁਕਲੇ।
ਭੱਜ ਜਾ ਹੁਣ, ਮੇਰੇ ਲਾਗੇ ਨਾ ਵੜੀਂ।
ਇੱਧਰ ਆ ਜਾ, ਇੱਧਰ ਆ ਜਾ, ਉਹ ਚਾਚਾ ਜੀ। ਕੌਣ? ਕਿਹਨੂੰ? ਕਿਹਨੂੰ ਮੰਮੀ? ਕਿਹਨੂੰ ਕਹਿਣ ਡਏ? ਮਾਸਟਰ ਦਾ ਭਰਾ ਲੱਖਾ? ਓ ਅਟੈਕ ਵੀ ਨਵੇਂ ਈ ਚੱਲ ਪਏ ਨਾ, ਜਿਹਨੂੰ ਮਰਜ਼ੀ ਨਿਆਣੇ ਨੂੰ, ਸਾਨੂੰ ਅਟੈਕਾਂ ਹੋਣ ਲੱਗ ਪਈਆਂ। ਖੋਲ੍ਹਦੀ ਆਂ ਪੁੱਤ।
ਮਮਾ, ਇਹ ਕੀ ਹੈ?
ਇਹ ਹੈਗੀ ਆ ਇਮਲੀ ਰਾਣੀ।
ਹਾਂ।
ਚਟਪਟੀ।
ਮੈਂ ਖਾਊਂਗਾ।
ਚੁਲਬੁਲੀ ਮਸਤੀ।
ਮਮਾ, ਮੈਂ ਖਾਊਂ, ਖੋਲ।
ਆ ਵੀ ਖੋਲ੍ਹਣ ਡਿਆ।
ਐਸੇ ਨਹੀਂ ਖੋਲਦਾ।
ਕੈਸੀ ਖੋਈਦਾ?
ਇੰਦਾ।
ਐ ਲੋ।
ਨਹੀਂ ਖੋਲ।
ਪਿੰਕ ਕਲਰ ਦੀਆਂ ਗੋਲੀਆਂ ਨਿਕਲੀਆਂ ਵਿੱਚੋਂ।
ਹਾਂ, ਮੈਂ ਖਾ ਲੂੰਗਾ ਨਾ। ਇਹ ਬਬਲ ਫੁੱਲਦੇ ਆ।
इसके साथ नहीं ਬਬਲ ਫੁੱਲਦੇ, वो ਹੁੰਦੀ ਆ ਸੈਂਟਰ ਫਰੂਟ। ਓਏ ਓਏ, ਇੱਕ ਗੋਲੀ ਤੇ ਦੇ ਮੈਨੂੰ। ਮੇਰੇ ਜੋਗੀ ਤੇ ਚੀਜ਼ੀ ਲੈ ਕੇ ਨਹੀਂ ਆਇਆ ਯਾਰ ਤੂੰ। उसको बोला नहीं उसको। ਆ ਲੈ ਫੜ, ਮੈਂ ਵੀ ਖਾ ਕੇ ਵੇਖਾਂ ਇੱਕ ਗੋਲੀ। ਗਲਾ ਤੇ ਮੇਰਾ ਖਰਾਬ ਆ, ਪਰ ਜੀ ਕਰਦਾ ਚੀਜ਼ਾਂ ਖਾਣ ਨੂੰ। ਹਾਂਜੀ।
ਹੋ ਗਿਆ। ਪੁਲਿਸ 'ਚ ਹੀ।
ਪੁਲਿਸ 'ਚ ਹੀ?
ਹਾਂ। ਦੋ ਆਰਮੀ 'ਚ ਸੀ, ਇੱਕ ਪੁਲਿਸ 'ਚ ਸੀ, ਇੱਕ ਇਹ ਮਾਸਟਰ ਸੀ।
ਹੂੰ।
ਉਹ ਆਰਮੀ 'ਚ
ਅਰੇ ਅੱਗ ਲੱਗਦੀ ਆ।
ਇੱਕ ਮੁੰਡਾ ਛੋਟਾ। ਕੁੜੀ ਤੇ ਬਾਹਰ ਗਈ, ਕੁੜੀ ਪਹਿਲੋਂ ਹੀ, ਮੁੰਡਾ ਬੜੇ ਚਿਰ ਪਿੱਛੋਂ ਬਾਹਰ ਆਇਆ।